ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ E T T ਤੇਈ ਚੌਂਹਠ ਸਕਰੂਟਨੀ ਪ੍ਰੋਸੈਸ ਦੀ ਗੱਲ ਕਰਨ ਜਾ ਰਹੇ ਹਾਂ ਕਿ ਹੁਣੇ ਇਹਨਾਂ ਵੱਲੋਂ ਇੱਕ ਨਵਾਂ ਅਪਡੇਟ ਜਾਰੀ ਕੀਤਾ ਗਿਆ ਹੈ, ਜਿਸ ਅਕੋਰਡਿੰਗ ਸਕਰੂਟਨੀ ਲਈ ਜਿਹੜੀ ਕਾਲ ਦਿੱਤੀ ਗਈ ਹੈ, ਉਹ ਦਿੱਤੀ ਗਈ ਹੈ ਬਾਰਾਂ ਛੇ ਦੋ ਹਜ਼ਾਰ ਚੌਵੀ ਤੋਂ ਲੈ ਕੇ ਵੀਹ ਛੇ ਦੋ ਹਜ਼ਾਰ ਚੌਵੀ ਤੱਕ। ਸੋ ਆਉਣ ਵਾਲੇ ਕੁਝ ਦਿਨਾਂ ਵਿੱਚ ਜਿਹੜਾ ਤੁਹਾਡਾ ਸਕਰੂਟਨੀ ਦਾ ਪ੍ਰੋਸੈਸ ਹੈਗਾ ਆ, ਉਹਨਾਂ ਸਾਥੀਆਂ ਲਈ ਜਿਨ੍ਹਾਂ ਸਾਥੀਆਂ ਨੇ ਇਹਨਾਂ ਦਿਨਾਂ ਵਿੱਚ ਸਕਰੂਟਨੀ ਨਹੀਂ ਕਰਵਾਈ ਸੀ, ਭਾਵ ਇਹ ਜਿਨ੍ਹਾਂ ਨੇ ਸੋਲਾਂ ਬਾਰਾਂ ਦੋ ਹਜ਼ਾਰ ਵੀਹ ਤੋਂ ਲੈ ਕੇ ਚੌਵੀ ਬਾਰਾਂ ਦੋ ਹਜ਼ਾਰ ਵੀਹ ਦੇ ਵਿੱਚ ਸਕਰੂਟਨੀ ਦਾ ਪ੍ਰੋਸੈਸ ਨਹੀਂ ਕਰਵਾਇਆ ਸੀ, ਉਹਨਾਂ ਸਾਥੀਆਂ ਲਈ ਕਾਲ ਦਿੱਤੀ ਗਈ ਹੈ ਸਕਰੂਟਨੀ ਦੇ ਲਈ। ਤੇ ਕੱਟ ਆਫ ਪਲੱਸ ਐਕਸਪੀਰੀਅੰਸ ਦੇ ਮਾਰਕਸ ਇਹਨਾਂ ਵੱਲੋਂ ਜਿਹੜੇ ਵੀ ਐਡ ਕੀਤੇ ਗਏ ਆ ਜਾਂ ਫਿਰ ਜਿਹੜੇ ਵੀ ਤੁਸੀਂ ਫਾਈਨਲ ਨੰਬਰ ਵੇਖਦੇ ਹੋ, ਉਸ ਨੰਬਰਾਂ ਦੇ ਆਧਾਰ ਤੇ ਇਹਨਾਂ ਨੇ ਬਾਰਾਂ, ਤੇਰਾਂ, ਚੌਦਾਂ, ਅਠਾਰਾਂ, ਉੱਨੀ, ਵੀਹ, ਇਹ ਪੰਜ ਡੇਟਸ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਨੰਬਰ ਵੀ ਮੈਂਸ਼ਨ ਕੀਤੇ ਹੋਏ ਆ। ਮੈਂ ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਨਾ। ਐਂਡ ਇਸ ਤੋਂ ਇਲਾਵਾ ਜਿਹੜਾ ਸਾਰਾ ਨੋਟੀਫਿਕੇਸ਼ਨ ਹੈ, ਇਹ ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਤੇ ਵੀ ਭੇਜ ਦਿੱਤਾ ਜਾਏਗਾ, ਜਿਹਦਾ ਨਾਮ ਹੈ Doorstep Education Point. ਉਹਨੂੰ ਜੁਆਇਨ ਕਰ ਲਿਓ ਐਂਡ ਮੈਂ ਉੱਥੇ ਤੁਸੀਂ ਨਾ ਉਹ ਜਿਹੜੀ ਪੀਡੀਐਫ ਹੈਗੀ ਆ, ਉਹਨੂੰ ਵੀ ਪ੍ਰੋਪਰ ਚੰਗੇ ਤਰੀਕੇ ਨਾਲ ਪੜ੍ਹ ਲਿਓ। ਸੋ ਇੱਕ ਵਾਰ ਮੈਂ ਦੱਸ ਦਿੰਨਾ ਕਿ ਜਿਹੜਾ ਸ਼ੈਡਿਊਲ ਇਹਨਾਂ ਵੱਲੋਂ ਜਾਰੀ ਕੀਤਾ ਗਿਆ ਹੈ E T T ਤੇਈ ਚੌਂਹਠ ਕਾਉਂਸਲਿੰਗ ਦੇ ਲਈ, ਸੋ ਬਾਰਾਂ ਛੇ ਦੋ ਹਜ਼ਾਰ ਚੌਵੀ ਨੂੰ ਐਂਡ ਤੇਰਾਂ ਤੇ ਚੌਦਾਂ ਤਰੀਕ ਨੂੰ, ਇਹ ਤਿੰਨ ਡੇਟਸ ਨੂੰ ਜਿਹੜੇ ਸਾਥੀ ਬੁਲਾਏ ਜਾਣਗੇ, ਉਹ ਹੋਣਗੇ ਜੀ ਓਪਨ ਕੈਟਾਗਰੀ ਦੇ। ਇਹਦੇ ਵਿੱਚ ਕੈਟਾਗਰੀ ਨਹੀਂ ਮੈਂਸ਼ਨ ਕਰਦੀ ਤੁਹਾਡੀ ਕਿਹੜੀ ਕੈਟਾਗਰੀ ਹੈਗੀ ਹੈ, ਬਟ ਇੱਥੇ ਮਾਰਕਸ ਮੈਟਰ ਕਰਦੇ ਨੇ। ਜਿਨ੍ਹਾਂ ਸਾਥੀਆਂ ਦੇ ਚੌਂਹਠ ਨੰਬਰ ਤੋਂ ਲੈ ਕੇ ਬਾਹਠ ਨੰਬਰ ਹੈਗੇ ਆ, ਉਹ ਸਾਥੀ ਜਾਣਗੇ ਬਾਰਾਂ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਮੋਹਾਲੀ, ਜਿਹੜਾ ਕਿ ਇਹਨਾਂ ਦਾ ਦਫ਼ਤਰ ਹੈਗਾ ਆ ਡੀਪੀਆਈ। ਉੱਥੇ ਤੁਸੀਂ ਐਡਰੈਸ ਵੀ ਵੇਖ ਸਕਦੇ ਹੋ, ਜਿਹੜੀ ਮੈਂ ਪੀਡੀਐਫ ਭੇਜੂੰਗਾ ਉਹਦੇ ਵਿੱਚ ਪ੍ਰੋਪਰ ਐਡਰੈਸ ਵੀ ਦਿੱਤਾ ਹੋਇਆ। ਇਸ ਤੋਂ ਬਾਅਦ ਤੇਰਾਂ ਛੇ ਦੋ ਹਜ਼ਾਰ ਚੌਵੀ ਨੂੰ ਜਿਹੜੇ ਸਾਥੀ ਬੁਲਾਏ ਗਏ ਆ, ਉਹਨਾਂ ਦੇ ਮਾਰਕਸ ਬਾਹਠ ਤੋਂ ਲੈ ਕੇ ਤਰੇਹਠ ਹੋਣਗੇ। ਐਂਡ ਇਹਦੇ ਵਿੱਚ ਉੱਨੀ ਸੌ ਛਿਆਨਵੇਂ ਜਿਨ੍ਹਾਂ ਦਾ ਬਰਥ ਹੋਇਆ ਉਹ, ਐਂਡ ਇਸ ਤੋਂ ਪਹਿਲਾਂ ਜਿਨ੍ਹਾਂ ਦਾ ਬਰਥ ਹੋਇਆ, ਉਹ ਸਾਰੇ ਸਾਥੀ ਆਉਣਗੇ ਤੇਰਾਂ ਛੇ ਦੋ ਹਜ਼ਾਰ ਚੌਵੀ ਨੂੰ। ਉਸ ਤੋਂ ਬਾਅਦ ਚੌਦਾਂ ਛੇ ਦੋ ਹਜ਼ਾਰ ਚੌਵੀ ਨੂੰ ਉਹ ਸਾਥੀ ਆਉਣਗੇ ਜਿਨ੍ਹਾਂ ਦਾ ਜਿਹੜਾ ਜਨਮ ਹੈਗਾ ਆ ਜਾਂ ਤਾਂ ਉੱਨੀ ਸੌ ਸਤਾਨਵੇਂ ਵਿੱਚ ਹੋਇਆ ਹੋਵੇ ਜਾਂ ਤਾਂ ਉਸ ਤੋਂ ਬਾਅਦ ਹੋਇਆ ਹੋਵੇ, ਐਂਡ ਇਹਨਾਂ ਦੇ ਮਾਰਕਸ ਇਕਾਹਠ ਤੋਂ ਲੈ ਕੇ ਬਾਹਠ ਦੇ ਵਿੱਚ ਇਹ ਰੱਖੇ ਗਏ ਆ। ਐਂਡ ਸੇਮ ਡੇਟ ਨੂੰ ਕਹਿ ਲਓ ਵੀ ਪੀਐਚ ਆਰਥੋ ਪੰਜਾਹ ਤੋਂ ਲੈ ਕੇ ਛਪੰਜਾ ਮਾਰਕਸ ਵਾਲੇ ਜਿਹੜੇ ਕੈਂਡੀਡੇਟਸ ਹੈਗੇ ਆ, ਇਹਨਾਂ ਨੂੰ ਇੱਥੇ ਬੁਲਾਇਆ ਗਿਆ ਹੈ। ਐਂਡ ਇਸ ਤੋਂ ਬਾਅਦ ਬੀਸੀ ਕੈਂਡੀਡੇਟਸ ਦੀ ਗੱਲ ਕਰੀਏ ਤਾਂ ਬੀਸੀ ਕੈਂਡੀਡੇਟਸ ਨੂੰ ਜਿਨ੍ਹਾਂ ਦੇ ਮਾਰਕਸ ਹੈਗੇ ਆ ਸਤਵੰਜਾ ਤੋਂ ਲੈ ਕੇ ਸੱਠ ਨੰਬਰਾਂ ਦੇ ਵਿੱਚ ਵਿੱਚ, ਉਹਨਾਂ ਨੂੰ ਪੰਦਰਾਂ ਛੇ ਦੋ ਹਜ਼ਾਰ ਚੌਵੀ ਨੂੰ ਬੁਲਾਇਆ ਗਿਆ। ਅਠਾਰਾਂ ਛੇ ਦੋ ਹਜ਼ਾਰ ਚੌਵੀ ਨੂੰ ਬੁਲਾਇਆ ਗਿਆ ਐਸਸੀ ਐਮਬੀ ਦੇ ਕੈਂਡੀਡੇਟਸ ਨੂੰ ਜਿਨ੍ਹਾਂ ਦੇ ਮਾਰਕਸ ਹੈਗੇ ਆ ਇਕਤਾਲੀ ਤੋਂ ਲੈ ਕੇ ਬਵੰਜਾ ਤੱਕ। ਤੇ ਉਸ ਤੋਂ ਬਾਅਦ ਉੱਨੀ ਤਰੀਕ ਨੂੰ ਬੁਲਾਇਆ ਗਿਆ ਹੈ ਐਸਸੀ ਆਰਓ ਦੇ ਕੈਂਡੀਡੇਟਸ ਨੂੰ, ਜਿਨ੍ਹਾਂ ਦੇ ਨੰਬਰ ਹੈਗੇ ਆ ਛਪੰਜਾ ਤੋਂ ਲੈ ਕੇ ਸੱਠ ਦੇ ਵਿੱਚ ਵਿੱਚ ਜਾਂ ਫਿਰ ਇੰਨੇ ਨੰਬਰ ਹੈਗੇ ਆ। ਐਸਸੀ ਆਰਓ ਈਐਸਐਮ, ਜਿਹੜੇ ਕਿ ਐਕਸ ਸਰਵਿਸਮੈਨ ਦੇ ਕੈਂਡੀਡੇਟਸ ਹੁੰਦੇ ਆ, ਉਹਨਾਂ ਨੂੰ ਬੁਲਾਇਆ ਗਿਆ ਹੈ ਜਿਨ੍ਹਾਂ ਉੱਨੀ ਨੂੰ, ਜਿਨ੍ਹਾਂ ਦੇ ਮਾਰਕਸ ਹੈਗੇ ਤੇਤੀ ਤੋਂ ਲੈ ਕੇ ਤਰਵੰਜਾ ਦੇ ਵਿੱਚ। ਵੀਹ ਤਰੀਕ ਨੂੰ ਚਾਰ ਕੈਟਾਗਰੀਜ਼ ਨੂੰ ਬੁਲਾਇਆ ਗਿਆ ਹੈ: ਐਸਸੀ ਆਰਓ ਚੁਰੰਜਾ ਤੋਂ ਲੈ ਕੇ ਪਚਵੰਜਾ ਤੱਕ, ਬੀਸੀ ਐਕਸ ਸਰਵਿਸਮੈਨ ਸੈਂਤੀ ਤੋਂ ਲੈ ਕੇ ਅਠਤਾਲੀ ਤੱਕ, ਜਨਰਲ ਦੇ ਜਿਹੜੇ ਐਕਸ ਸਰਵਿਸਮੈਨ ਦੇ ਕੈਂਡੀਡੇਟਸ ਹੈਗੇ ਆ ਛੱਤੀ ਤੋਂ ਲੈ ਕੇ ਪੰਜਾਹ ਤੱਕ, ਐਂਡ ਈਡਬਲਯੂਐਸ ਦੇ ਜਿਹੜੇ ਕੈਂਡੀਡੇਟਸ ਹੈਗੇ ਆ ਫॉਰ ਜਨਰਲ ਛਪੰਜਾ ਤੋਂ ਲੈ ਕੇ ਚਾਲੀ ਤੱਕ। ਹੋਪ ਸੋ ਵੀਡੀਓ ਹੈਲਪਫੁਲ ਰਹੀ ਹੋਊਗੀ। ਬਾਕੀ ਮੈਂ ਸੇਮ ਪੀਡੀਐਫ ਨੂੰ ਮੈਂ ਟੈਲੀਗ੍ਰਾਮ ਚੈਨਲ ਤੇ ਵੀ ਸ਼ੇਅਰ ਕਰ ਦੂੰਗਾ। ਇਸ ਤਰ੍ਹਾਂ ਦੀਆਂ ਅਪਡੇਟਸ ਪ੍ਰਾਪਤ ਕਰਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਵੀਡੀਓ ਨੂੰ ਲਾਈਕ ਕਰ ਦਿਓ। Thank you so much for watching. God bless you all.